ਦੋਸਤੋ, ਸਤਿ ਸ੍ਰੀ ਅਕਾਲ। ਅੱਜ ਆਪਾਂ ਇੱਧਰ ਨੱਥੇ ਵਾਲੇ, ਨਵੇਂ ਨੱਥੇ ਵਾਲੇ ਆਏ ਸੀਗੇ। ਆਪਾਂ ਤੁਹਾਨੂੰ ਇੱਕ ਬਹੁਤ ਸੋਹਣੀ ਚੀਜ਼ ਵਿਖਾਉਣ ਲੱਗੇ ਆ ਯਾਰ। ਬੰਦੇ ਦਾ ਨਾ ਸ਼ੌਂਕ ਦੀ ਕੋਈ ਮੁੱਲ ਨਹੀਂ ਹੁੰਦਾ ਕਹਿੰਦੇ, ਵਾਕਈ ਸ਼ੌਂਕ ਦਾ ਮੁੱਲ ਨਹੀਂ ਹੁੰਦਾ। ਆਜੋ ਤੁਹਾਨੂੰ ਦਿਖਾਉਣੇ ਆਪਾਂ। ਮੈਂ ਤੇ ਨਵੀ ਆਏ ਸੀਗੇ ਇੱਧਰ ਨਵੇਂ ਨੱਥੇ ਵਾਲਾ, ਫਰੀਦਕੋਟ ਜ਼ਿਲ੍ਹਾ। ਆਹ ਦੇਖੋ ਮਿੱਤਰੋ, ਆਹ ਦੇਖੋ ਪੰਛੀਆਂ ਤੇ ਬਣਾਇਆ ਬਹੁਤ ਸੋਹਣਾ ਹਨਾ, ਬਣਾਇਆ ਵਾ, ਬਹੁਤ ਉੱਚਾ ਬਣਾਇਆ ਵਾ। ਇਹਦੇ ਕਹਿੰਦੇ 784 ਫਲੈਟ ਆ। ਆਹ ਦੇਖੋ, ਉੱਤੇ ਨੰਬਰ ਵੀ ਦਿੱਤਾ, ਸਾਰਾ ਕੁਝ ਦਿੱਤਾ ਵਾ ਬਾਈ ਦਾ। ਪੰਛੀਆਂ ਦਾ ਘਰ ਹਨਾ, ਨੱਥੇ ਵਾਲਾ ਨਵਾਂ। ਆਹ ਦੇਖੋ, ਬਹੁਤ ਸੋਹਣਾ ਬਣਾਇਆ ਵਾ, ਵਿੱਚ ਜਾਨਵਰ ਬਹੁਤ ਬੈਠੇ ਆ। ਆਪਾਂ ਮਿੱਤਰੋ ਦਰਖਤ ਤਾਂ ਸਾਰੇ ਵੱਢੀ ਜਾਂਦੇ ਆ ਨਾ, ਪੰਛੀਆਂ ਲਈ ਇਹੋ ਜਿਹਾ ਕੋਈ ਆਪਾਂ ਨੂੰ ਬਣਾਉਣਾ ਚਾਹੀਦਾ ਪਿੰਡ ਪਿੰਡ। ਬਹੁਤ ਸੋਹਣਾ ਬਣਾਇਆ ਹੋਇਆ। ਆਹ ਦੇਖੋ, ਆਹ ਦੇਖੋ ਪੰਛੀ ਬੈਠੇ ਆ।
ਉਧਰਲੇ ਪਾਸੇ ਬਣਾ, ਉਧਰੋਂ ਸਹੀ ਆ।
ਆਇਓ ਆਪਾਂ ਤੁਹਾਨੂੰ ਚਾਰ ਚੁਫੇਰੇ ਵਿਖਾਉਣੇ ਆ। ਵਾਕਈ ਬਾਈ ਨੂੰ ਸਲੂਟ ਹੈ ਯਾਰ। ਅਗਲਾ ਕੌਣ ਕੋਈ ਨਹੀਂ, ਅਗਲਾ ਖੇਤ 'ਚ ਕੋਈ ਨਹੀਂ ਬਣਾਉਂਦਾ ਹੁੰਦਾ, ਅਗਲਾ ਕਹਿੰਦਾ ਯਾਰ ਸਾਡਾ ਥਾਂ ਰੋਕੂਗਾ ਹਨਾ। ਤੇ ਪਰ ਆਹ ਬਾਈ ਦਾ ਸ਼ੌਂਕ ਵਧੀਆ, ਬਹੁਤ ਵਧੀਆ ਬਣਾਇਆ, ਬਹੁਤ ਸੋਹਣਾ ਬਣਾਇਆ ਵਾ ਬਾਈ ਦਾ, ਬਹੁਤ ਬਹੁਤ ਵਧੀਆ ਬਣਾਇਆ ਹੋਇਆ। ਵੇਖੋ, ਵੇਖ ਲਓ ਪੂਰਾ। ਆਹ ਵੇਖੋ ਦਰਖਤ, ਬੈਠੇ ਪੰਛੀ ਹਨਾ, ਬਹੁਤ ਵਧੀਆ ਬਣਾਇਆ ਹੋਇਆ ਮੀਂਹ ਕਣੀ ਤੋਂ ਵੀ।
ਬਾਕੀ ਧੁੱਪ ਪੈਂਦੀ, ਸਹੀ ਦਿਖਦਾ ਨਹੀਂ ਹੋਣਾ ਹਨਾ।
ਹਾਂ, ਥੋੜ੍ਹਾ ਜਿਹਾ ਇੱਕ ਨਾ ਧੁੱਪ ਪੈਂਦੀ ਤਾਂ ਕਰਕੇ ਥੋੜ੍ਹਾ ਜਿਹਾ ਦੀਂਹਦਾ ਨੀ ਗਾ ਸਵਾਰ ਕੇ। ਉੱਤੇ ਬਹੁਤ ਸੋਹਣਾ ਬਣਿਆ ਹੋਇਆ। ਬਾਈ ਦਾ ਬਹੁਤ ਬਹੁਤ ਧੰਨਵਾਦ ਆ ਜਿਹਨੇ ਬਣਾਇਆ ਵਾ। ਆਪਾਂ ਨੂੰ ਬਣਾਉਣਾ ਚਾਹੀਦਾ ਹਰ ਇੱਕ ਨੂੰ। ਹਾਂ, ਆਹ ਨਿੱਕੇ ਥੱਲੇ ਵੀ ਬਣਾਏ ਹੋਏ ਆ। ਆਹ ਦੇਖੋ ਚਿੜੀਆਂ। ਇਹ ਵੀਰੇ ਕਹਿੰਦੇ ਇਹਦੇ ਚ ਨਾ 784 ਫਲੈਟ ਆ, ਜਿਹੜੇ ਆ ਜਾਨਵਰਾਂ ਤੇ ਬਣਾਏ ਆ ਕਮਰੇ, 784 ਆ ਹਨਾ।
ਆਪਾਂ ਨੂੰ ਸਹੀ ਦਿਖੀ ਜਾਂਦਾ, ਕੈਮਰੇ ਨਹੀਂ ਸਹੀ ਦਿਖਦਾ।
ਹਾਂ, ਕੈਮਰੇ 'ਚ ਥੋੜ੍ਹਾ ਜਿਹਾ ਵੀ ਦੀਂਹਦਾ ਉਹ, ਧੁੱਪ ਪੈਂਦੀ ਕਰਕੇ। ਹਾਂ, ਤੇ ਆਹ ਦੇਖੋ।
ਉਹ ਤੇ ਖੜ ਕੇ ਦਿਖਾ ਦਿੰਦਾ।
ਆਪਾਂ ਉਧਰੋਂ ਬਾਹਰਲੇ ਪਾਸੇ ਤੁਹਾਨੂੰ ਦਿਖਾਉਣੇ ਆ। ਦੇਖੋ ਬਾਈ, ਇੱਥੋਂ ਜਮਾਂ ਸਾਫ਼ ਦੀਂਹਦਾ ਨਾ। ਆਹ ਦੇਖੋ ਉੱਪਰ ਵਧੀਆ ਬਣਾਇਆ ਹੋਇਆ ਹਨਾ। ਆਹ ਦੇਖੋ ਪੰਛੀ ਵਿੱਚ। ਯਾਰ ਅਗਲਾ ਕਹਿ ਦਿੰਦਾ ਵੀ ਪੰਛੀ ਕੀ ਆਪਾਂ ਬਣਾਉਣਾ ਹਨਾ, ਪਰ ਆਹ ਬਾਈ ਨੇ ਵੀ ਬਣਾਇਆ ਹੀ ਆ, ਕਿੱਡਾ ਵਧੀਆ ਬਣਾਇਆ ਹਨਾ। ਅੱਡੋ ਅੱਡ ਬੰਦੇ ਦੀ ਸੋਚ ਹੁੰਦੀ ਆ। ਇਹ ਬਾਈ ਦੀ ਸੋਚ ਨੂੰ ਸਲਾਮ ਆ, ਬਹੁਤ ਵਧੀਆ ਬਣਾਇਆ ਬਾਈ ਨੇ। ਤੇ ਆਪਾਂ ਤਾਂ ਬਾਈ ਨੂੰ ਸਲਾਮ ਕਰਦੇ ਆ, ਬਹੁਤ ਸੋਹਣਾ ਬਣਾਇਆ ਹੋਇਆ ਬਾਈ ਨੇ।
ਠੀਕ ਆ। ਆਪਾਂ ਨੂੰ ਵੀ ਚਲੋ ਬਾਹਲਾ ਨਹੀਂ ਤਾਂ ਛੋਟੇ ਛੋਟੇ ਆਲ੍ਹਣੇ ਲਾਉਣੇ ਚਾਹੀਦਾ, ਕਿਉਂ ਆਪਾਂ ਦਰਖਤ ਦਰੁਖਤ ਸਾਰੇ ਕੱਟੀ ਜਾਂਦੇ ਆ। ਇਹਦੇ ਲਈ ਆਪਾਂ ਨੂੰ ਦਰਖਤ ਕੱਟ ਦਿੰਦੇ ਆ ਤੇ ਆਪਾਂ ਨੂੰ ਇਹੋ ਜਿਹਾ ਕੁਛ ਬਣਾਉਣਾ ਚਾਹੀਦਾ, ਕਿਉਂ ਆਪਾਂ ਕਹਿੰਦੇ ਦਰਖਤ ਦਾ ਗੰਦ ਖਿਲਾਰਦੇ ਆ, ਖੇਤਾਂ 'ਚੋਂ ਵੀ ਆਪਾਂ ਵੱਢ ਦਿੰਦੇ ਆ ਵੀ ਫਸਲ ਨਹੀਂ ਹੁੰਦੀ, ਪਰ ਨਹੀਂ ਯਾਰ, ਵੀ ਚਲੋ ਆਪਾਂ ਨੂੰ ਦਰਖਤ ਨਹੀਂ ਵੱਢਣੇ ਚਾਹੀਦੇ ਤੇ ਪਰ ਜੇ ਵੱਢਣੇ ਆ, ਵੇਖੋ ਹੁਣ ਪੰਛੀ ਵਿਚਾਰੇ ਕਿੱਡੇ ਬੈਠੇ ਆ ਹੁਣ ਵਧੀਆ, ਹਨਾ, ਸੋਹਣੇ ਲੱਗਦਾ, ਬਹੁਤ ਸੋਹਣਾ ਬਣਾਇਆ। ਬਾਈ ਨੂੰ ਸਲੂਟ ਆ, ਸਲਾਮ ਆ ਬਾਈ ਨੂੰ। ਇਹ ਵੀ ਜਿਗਰੇ ਵਾਲਾ ਹੀ ਕੋਈ ਕਰ ਸਕਦਾ, ਨਹੀਂ ਤਾਂ ਅਗਲਾ ਕੌਣ ਕਰਦਾ, ਕੋਈ ਨਹੀਂ ਕਰਦਾ ਅਗਲਾ, ਹਨਾ। ਜੇ ਵੀਡੀਓ ਵਧੀਆ ਲੱਗੀ ਤਾਂ ਆਪਣੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਪੇਜ ਨੂੰ ਫੋਲੋ ਕਰ ਲਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ ਭਰਾ, ਠੀਕ ਆ। ਇਹ ਨਵੇਂ ਨੱਥੇ ਵਾਲੇ ਬਣਿਆ ਹੋਇਆ, ਜੇ ਕਿਸੇ ਨੂੰ ਵੇਖਣਾ ਵੀ ਹੋਵੇ ਤਾਂ ਬਾਈ ਦਾ ਉੱਥੇ ਵਿੱਚ ਨੰਬਰ ਵੀ ਦਿੱਤਾ ਆ, ਪੋਸਟਰ ਲੱਗਾ ਆ, ਸਾਰਾ ਕੁਝ ਦਿੱਤਾ ਆ। ਜੇ ਕੋਈ ਵੀ ਜਾਣਕਾਰੀ ਕਿਸੇ ਨੇ ਬਣਾਉਣਾ ਵੀ ਹੋਵੇ ਨਾ, ਤਾਂ ਵੀ ਬਾਈ ਤੋਂ ਪੁੱਛ ਸਕਦਾ, ਹਨਾ। ਤੇ ਆਪਾਂ ਨੂੰ ਤਾਂ ਬਹੁਤ ਵਧੀਆ ਲੱਗਿਆ, ਬਹੁਤ ਸੋਹਣਾ ਲੱਗਿਆ ਬਈ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਜੇ ਤੁਹਾਨੂੰ ਕਿਵੇਂ ਲੱਗਿਆ, ਵਧੀਆ ਲੱਗਿਆ। ਆਪਾਂ ਨੂੰ ਤਾਂ ਬਹੁਤ ਸੋਹਣਾ ਲੱਗਿਆ ਬਾਈ ਨੂੰ। ਤੈਨੂੰ ਕਿਵੇਂ ਲੱਗਿਆ ਮੁੰਡਿਆ?
ਬਹੁਤ ਵਧੀਆ ਕੰਮ।
ਬਹੁਤ ਸੋਹਣਾ ਨਾ?
ਬਹੁਤ ਸੋਹਣਾ, ਬਹੁਤ ਸੋਹਣਾ।
ਹਨਾ, ਕੁਦਰਤ ਨਾਲ ਯਾਰ ਪੰਛੀ ਹੈ ਨਾ, ਵੀ ਕਿਵੇਂ ਆਪਾਂ ਜਦੋਂ ਅੱਗੇ ਉੱਠਦੇ ਹੁੰਦੇ ਸੀ ਤੜਕੇ, ਦਰਖਤਾਂ ਤੇ ਬਹਿੰਦੇ ਹੁੰਦੇ ਸੀ, ਪੰਛੀ ਚੀਂ ਚੀਂ ਕਰਨਾ, ਬੜੇ ਸੋਹਣੇ ਲੱਗਦੇ। ਆਪਣੇ ਘਰੇ ਦਰਖਤ ਲੱਗੇ ਆ, ਉੱਥੇ ਪੰਛੀ ਆਉਂਦੇ ਤੜਕੇ ਚੀਂ ਚੀਂ ਕਰਦੇ, ਬੜੇ ਸੋਹਣੇ ਲੱਗਦੇ ਯਾਰ, ਬਹੁਤ ਸਕੂਨ ਮਿਲਦਾ ਦਿਲ ਨੂੰ, ਹਨਾ। ਮੈਂ ਤਾਂ ਆਪ ਬਹੁਤ ਲਾਉਣਾ ਹੁੰਦਾ ਦਰਖਤ ਤੇ, ਪਰ ਆਪਾਂ ਵੀ ਨਾ ਕਿਸੇ ਟਾਈਮ ਇਹੋ ਜਿਹਾ ਬਣਾਵਾਂਗੇ ਜ਼ਰੂਰ, ਠੀਕ ਆ। ਬਹੁਤ ਸੋਹਣਾ ਬਣਾਇਆ ਹੋਇਆ ਬਾਈ। ਸਤਿ ਸ੍ਰੀ ਅਕਾਲ, ਧੰਨਵਾਦ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਜ਼ਰੂਰ ਕਰਿਓ। ਸਤਿ ਸ੍ਰੀ ਅਕਾਲ।